ਪਿੰਡ ਉੱਗਰ ਔਲਖ ਵਿਖੇ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਅਜਨਾਲਾ ਤੋਂ ਮੁੱਖ ਸੇਵਾਦਾਰ ਭਾਈ ਸੁਰਿੰਦਰ ਸਿੰਘ ਤਾਲਪੁਰ ਦੀ ਅਗਵਾਈ ਹੇਠ ਅਮਰ ਸ਼ਹੀਦ ਭਾਈ ਸਤਨਾਮ ਸਿੰਘ ਛੀਨਾ ਅਤੇ ਅਮਰ ਸ਼ਹੀਦ ਭਾਈ ਸਤਨਾਮ ਸਿੰਘ ਚੰਗਿਆੜਾ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਕੀਰਤਨ ਅਤੇ ਕਥਾ ਵਾਚਕਾਂ ਨੇ ਜੁੜ ਬੈਠੀ ਸੰਗਤ ਨੂੰ ਕੀਰਤਨ ਅਤੇ ਸੂਰਬੀਰ ਯੋਧਿਆਂ ਦਾ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਸ਼ਹੀਦੀ ਸਮਾਗਮ ਦੌਰਾਨ ਸ਼ਹੀਦ ਪਰਿਵਾਰਾਂ ਨੂੰ ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਬੀਬੀ ਬਲਵਿੰਦਰ ਕੌਰ ਅਤੇ ਅਜਨਾਲਾ ਦੀ ਟੀਮ ਵੱਲੋਂ ਵਿਸ਼ੇਸ਼ ਸਨਮਾਨਿਤ ਕੀਤਾ ਗਿਆ ਅਤੇ ਨਵੇਂ ਸਾਲ ਦਾ ਕੈਲੰਡਰ ਵੀ ਜਾਰੀ ਕੀਤਾ ਗਿਆ। ਇਸ ਮੌਕੇ ਭਾਈ ਜਤਿੰਦਰ ਸਿੰਘ ਮਹਿਤਾ, ਭਾਈ ਮਨਦੀਪ ਸਿੰਘ ਭਰਾਤਾ, ਭਾਈ ਸੰਦੀਪ ਸਿੰਘ, ਭਾਈ ਹਰਭਜਨ ਸਿੰਘ, ਅਮਰਜੀਤ ਸਿੰਘ, ਭਾਈ ਰਜਵੰਤ ਸਿੰਘ, ਡਾਕਟਰ ਸੁਖਪ੍ਰੀਤ ਸਿੰਘ ਭਲਾ ਪਿੰਡ, ਭਾਈ ਗੁਰਬੀਰ ਸਿੰਘ, ਡਾਕਟਰ ਦਰਸ਼ਨ ਸਿੰਘ ਗੁੱਜਰਪੁਰਾ, ਦਲਜੀਤ ਸਿੰਘ ਮਿਆਦੀਆਂ, ਯੂਥ ਆਗੂ ਮਨਜੋਤ ਸਿੰਘ ਪੂਰੇਵਾਲ, ਭਾਈ ਗੁਰਬਾਲ ਸਿੰਘ ਉੱਗਰ ਔਲਖ, ਭਾਈ ਬਿਕਰਮਜੀਤ ਸਿੰਘ, ਨਰਿੰਦਰ ਸਿੰਘ, ਨਰਿੰਦਰ ਸਿੰਘ ਨਾਸਰ, ਜਸਪਾਲ ਸਿੰਘ ਫੌਜੀ, ਕੁਲਵਿੰਦਰ ਸਿੰਘ ਰਮਦਾਸ, ਭਾਈ ਮਨਜੀਤ ਸਿੰਘ, ਭਾਈ ਕੁਲਵਿੰਦਰ ਸਿੰਘ ਕੋਟ ਰਜਾਦਾ, ਭਾਈ ਮੁੰਸ਼ੀ ਸਿੰਘ ਨਿੱਕਾ ਫਤਿਹਵਾਲ, ਚੇਅਰਮੈਨ ਬੱਗਾ ਸਿੰਘ ਬੱਲੜਵਾਲ, ਭਾਈ ਮੇਜਰ ਸਿੰਘ ਕੱਚਾ ਡੱਲਾ, ਅਵਤਾਰ ਸਿੰਘ ਅਜਨਾਲਾ ਆਦਿ ਆਗੂ ਹਾਜ਼ਰ ਸਨ।
ਅੱਜ ਪਿੰਡ ਉੱਗਰ ਔਲਖ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸਤਨਾਮ ਸਿੰਘ ਜੀ ਸੱਤਾ ਛੀਨਾ ਤੇ ਭਾਈ ਸਤਨਾਮ ਸਿੰਘ ਜੀ ਸੱਤਾ ਚੰਗਿਆੜਾ ਦੇ ਨਿਮਿਤ ਸ਼ਹੀਦੀ ਸਮਾਗਮ ਜਿਹੜੇ ਆ ਉਹ ਮਨਾਏ ਗਏ ਆ, ਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਮੋਤੀ ਲਾਲ ਮਹਿਰਾ ਜੀ ਦਾ ਜਿਹੜਾ ਸ਼ਹੀਦੀ ਦਿਹਾੜੇ ਨੇ ਉਹਨਾਂ ਦੇ ਨਾਲ ਲਾ ਕੇ ਇਹ ਵੀ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਗਏ ਆ। ਤੇ ਮੈਂ ਸੰਗਤਾਂ ਨੂੰ ਇੱਕ ਗੱਲ ਦੀ ਬੇਨਤੀ ਕਰਨੀ ਚਾਹੂੰਗਾ ਕਿ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਸ਼ਹੀਦਾਂ ਨੇ, ਸਤਨਾਮ ਸਿੰਘ ਸੱਤਾ ਚੰਗਿਆੜਾ ਜੀ ਨੇ ਤੇ ਸ਼ਹੀਦਾਂ ਜੀ ਨੇ, ਆਪਣੇ ਚੰਗਿਆੜਾ ਜੀ ਨੇ ਜਿਸ ਤਰ੍ਹਾਂ ਸਿੱਖ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ ਆ, ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਿੱਖ ਸਿਧਾਂਤਾਂ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਜਿਹੜੀਆਂ ਦੂਜੀਆਂ ਪਾਰਟੀਆਂ ਨੂੰ ਉਹਨਾਂ ਨੂੰ ਨਕਾਰ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਆ ਉਹਨੂੰ ਅੱਗੇ ਲੈ ਕੇ ਆਈਏ ਤੇ ਇੱਕ ਚੰਗਾ ਰਾਜ ਪ੍ਰਬੰਧ ਤੇ ਚੰਗਾ ਪ੍ਰਸ਼ਾਸਨ ਆਪਾਂ ਦੇ ਸਕੀਏ। ਮੈਂ ਇੱਥੋਂ ਇਹੋ ਹੀ ਗੱਲ ਕਹਿਣੀ ਚਾਹੁੰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਅੱਜ ਅਸੀਂ ਜਿਨ੍ਹਾਂ ਸ਼ਹੀਦਾਂ ਦੇ ਸਮਾਗਮ ਤੇ ਇਕੱਠੇ ਹੋਏ ਆ, ਸਤਨਾਮ ਸਿੰਘ ਛੀਨਾ ਤੇ ਸਤਨਾਮ ਸਿੰਘ ਚੰਗਿਆੜਾ, ਜਿਨ੍ਹਾਂ ਨੇ ਕੌਮ ਵਾਸਤੇ ਜੂਝਦਿਆਂ ਆਪਣੀਆਂ ਜਾਨਾਂ ਵਾਰੀਆਂ। ਵੇਖੋ, ਇਹਨਾਂ ਆਪਣਾ ਤਾਂ ਕੋਈ ਨਿੱਜੀ ਕੰਮ ਨਹੀਂ ਸੀ, ਉਹਨਾਂ ਕੌਮ ਬਦਲੇ ਕੀਤਾ। ਇਹ ਜਿਹੜੇ ਸ਼ਹੀਦ ਆ ਸਾਡੀ ਕੌਮ ਦਾ ਸਰਮਾਇਆ ਵਾ। ਅੰਮ੍ਰਿਤਪਾਲ ਜਦੋਂ ਬਾਹਰ ਸੀ ਤਾਂ ਉਹਦੇ ਮਨ ਦੀ ਇਹੀ ਸੋਚ ਸੀ ਵੀ ਜਿੰਨੇ ਵੀ ਆਪਣੇ ਸ਼ਹੀਦ ਆ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਜਾਏ, ਉਹਨਾਂ ਦਾ ਦੁੱਖ ਸੁੱਖ ਸੁਣਿਆ ਜਾਏ, ਉਹਨਾਂ ਦੇ ਸਮਾਗਮ ਕਰਾਏ ਜਾਣ। ਪਰ ਸਰਕਾਰਾਂ ਦੀ ਮਨਸ਼ਾ ਸੀ ਕਿ ਉਹਨਾਂ ਨੂੰ ਟਾਈਮ ਇੰਨਾ ਕੁ ਮਿਲਿਆ ਕਿ ਉਹਨਾਂ ਨੂੰ ਪਤਾ ਨਹੀਂ ਕਿੰਨਿਆਂ ਕੁ ਦੇ ਸ਼ਹੀਦਾਂ ਨੂੰ ਮਿਲਿਆ ਗਿਆ ਪਰਿਵਾਰਾਂ ਨੂੰ ਤੇ ਕਿੰਨਿਆਂ ਨੂੰ ਨਹੀਂ ਮਿਲਿਆ ਗਿਆ, ਕਿਉਂਕਿ ਟਾਈਮ ਹੀ ਬਹੁਤ ਥੋੜਾ ਸੀ। ਪਰ ਉਹਨਾਂ ਦੀ ਸੋਚ ਇਹੀ ਸੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਜਾਏ, ਕਿਉਂਕਿ ਜਿਹੜੇ ਸ਼ਹੀਦ ਆ ਇਹ ਸਾਡੀ ਕੌਮ ਦਾ ਸਰਮਾਇਆ ਵਾ। ਕਿ ਜਦੋਂ ਇਹ ਸ਼ਹੀਦੀ ਸਮਾਗਮ ਕਰਾਉਂਦੇ ਆ ਤੇ ਬਹੁਤ ਵਧੀਆ ਉਪਰਾਲਾ ਵਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗਦਾ ਇਹਨਾਂ ਦੇ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ, ਕਿ ਸਾਡੇ ਸ਼ਹੀਦਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਤੇ ਨੌਜਵਾਨੀ ਵੀ ਵੇਖ ਕੇ ਫਿਰ ਉਸ ਰਾਹ ਤੇ ਤੁਰਦੀ ਆ। ਤੇ ਆਪਾਂ ਨੂੰ ਇਹ ਜਿਹੜੇ ਉਪਰਾਲੇ ਆ ਕਰਾਉਂਦੇ ਰਹਿਣਾ ਚਾਹੀਦਾ ਵਾ।
ਅੱਜ ਅਸੀਂ ਕੌਮ ਦੇ ਮਹਾਨ ਯੋਧੇ ਭਾਈ ਸਤਨਾਮ ਚੰਗਿਆੜਾ ਜੀ ਤੇ ਭਾਈ ਸਤਨਾਮ ਸਿੰਘ ਜੀ ਦੇ ਪਿੰਡ ਅਸੀਂ ਗ੍ਰਹਿ ਵਿਖੇ ਆਏ ਹਾਂ ਤੇ ਇੱਥੇ ਇਹਨਾਂ ਦੀ ਬਰਸੀ ਮਨਾਈ ਗਈ ਹੈ। ਤੇ ਇਹ ਸਾਡਾ ਵੇਖੋ ਫਰਜ਼ ਵੀ ਬਣਦਾ ਕਿ ਜਿੱਥੇ ਕੌਮ ਦੇ ਜਰਨੈਲ, ਕੌਮ ਦੇ ਯੋਧਿਆਂ ਦੀ ਬਰਸੀ ਹੋਵੇ, ਸਾਡਾ ਵੇਖੋ ਫਰਜ਼ ਵੀ ਬਣਦਾ ਉੱਥੇ ਆਉਣਾ। ਤੇ ਚਲੋ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਪਰਿਵਾਰ ਨੇ ਵੀ ਚਲੋ ਬੜਾ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਨੂੰ ਸੱਦਾ ਪੱਤਰ ਦਿੱਤਾ ਹੈ। ਸਾਰੀਆਂ ਸੰਗਤਾਂ ਬੜੀਆਂ ਸਤਿਕਾਰਯੋਗ ਨਾਲ ਪਹੁੰਚੀਆਂ ਵੀ ਹੈ। ਤੇ ਇੱਥੇ ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ, ਜਿੰਨੀਆਂ ਵੀ ਆਪਣੇ ਵੀਰ ਭਰਾ ਮੇਰੀ ਬੇ- ਗੱਲ ਨੂੰ ਸੁਣਦੇ ਪਏ ਨੇ, ਕਿ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਪੰਥਕ ਸਰਕਾਰ ਲੈ ਕੇ ਆਈਏ, ਖਾਲਸਾ ਸਰਕਾਰ ਲੈ ਕੇ ਆਈਏ, ਜੋ ਕਿ ਆਪਾਂ ਖਾਲਸਾ ਰਾਜ ਦਾ ਆਪਾਂ ਬਣਾ ਸਕੀਏ।
ਸੋ ਅੱਜ ਦਾ ਜਿਹੜਾ ਇਹ ਸਮਾਗਮ ਸੀ, ਸ਼ਹੀਦ ਭਾਈ ਸਤਨਾਮ ਸਿੰਘ ਜੀ ਛੀਨਾ, ਸ਼ਹੀਦ ਭਾਈ ਸਤਨਾਮ ਸਿੰਘ ਜੀ ਚੰਗਿਆੜਾ ਦੀ ਯਾਦ ਦੇ ਵਿੱਚ ਕਰਵਾਇਆ ਗਿਆ। ਔਰ ਮੈਂ ਸਮਝਦਾ ਵੀ ਇਹੋ ਜਿਹੇ ਉਪਰਾਲੇ ਜਿਹੜੇ ਉਹ ਕਰਦੇ ਰਹਿਣਾ ਚਾਹੀਦਾ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਵੱਡ ਵਡੇਰਿਆਂ ਦੀ ਕੀ ਦੇਣ ਆ, ਉਹਨਾਂ ਦੀਆਂ ਕੀ ਕੁਰਬਾਨੀਆਂ ਸੀ। ਜਿਉਂ ਜਿਉਂ ਵੀ ਵੇਖੋ ਹਕੂਮਤਾਂ ਨੇ ਸਾਡੇ ਪੰਜਾਬ 'ਤੇ, ਇਨਸਾਨੀਅਤ 'ਤੇ ਜਾਂ ਸਿੱਖ ਕੌਮ 'ਤੇ ਤਸ਼ੱਦਦ ਢਾਏ, ਤਿਉਂ ਤਿਉਂ ਸਿੰਘਾਂ ਨੇ, ਪੰਜਾਬੀਆਂ ਨੇ ਕੁਰਬਾਨੀਆਂ ਦੇ ਕੇ ਉਸ ਸਮੇਂ ਦੇ ਜਿਹੜੀ ਉਹ ਪੰਜਾਬ ਦੀ ਸੇ ਜਿਹੜੀ ਕੌਮ ਦੀ ਆ ਉਹ ਰਾਖੀ ਕੀਤੀ, ਇਨਸਾਨੀਅਤ ਦੀ ਰਾਖੀ ਕੀਤੀ ਆ। ਔਰ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਵਾ, ਤਾਂ ਜੋ ਸਾਡੀ ਜਿਹੜੀ ਜਨਰੇਸ਼ਨ ਹੈ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹ ਅਵੇਅਰ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਪੁਰਖਿਆਂ ਨੇ, ਸਾਡੇ ਵੱਡ ਵਡੇਰਿਆਂ ਨੇ ਸਾਡੇ ਵਾਸਤੇ ਕੀ ਕੀਤਾ ਵਾ। ਸੋ ਮੈਂ ਇਸ ਉਪਰਾਲੇ ਵਾਸਤੇ ਜਿਹੜੇ ਸਮੂਹ ਇਲਾਕੇ ਦਾ, ਸਮੂਹ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੱਥੇ ਸਮੁੱਚੀਆਂ ਆਈਆਂ ਹੋਈਆਂ ਸੰਗਤਾਂ ਨੂੰ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ ਇੱਥੇ ਉਹਨਾਂ ਦੇ ਪਹੁੰਚਣ ਦੇ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਸਾਡੇ ਐਮ ਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਮਾਤਾ ਜੀ ਇੱਥੇ ਪਹੁੰਚੇ ਨੇ, ਮਾਤਾ ਜੀ ਬਲਵਿੰਦਰ ਕੌਰ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਔਰ ਸਮੂਹ ਸੰਗਤਾਂ ਦਾ, ਇਲਾਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਸ਼ਹੀਦੀ ਦਿਹਾੜਾ ਮਨਾਇਆ। ਸੋ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਗੁਰੂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।